ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਤੇ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਰਸੀ ਵਹਿੜਾਂ ਵਿਖਾਉਣੀਆਂ, ਤਿੰਨੇ ਤਾਜ਼ੀਆਂ ਸੂਈਆਂ ਸਵਾਈਆਂ, ਦੋਵਾਂ ਦੇ ਮਗਰ ਵੱਛੀਆਂ, ਇੱਕ ਦੇ ਮਗਰ ਵੱਛਾ। ਨਿਹਾਲ ਸਿੰਘ ਵਾਲਾ ਤੇ ਬਾਘਾ ਪੁਰਾਣਾ ਇਸ ਏਰੀਏ 'ਚੋਂ ਮੁੱਲ ਰੇਟ ਬਾਈ ਜਗਜੀਤ ਘੋਲੀਏ ਦੇ ਜਮਾਂ ਜਾਇਜ਼ ਹੁੰਦੇ ਆ ਸਾਰਿਆਂ ਨਾਲੋਂ। ਡੇਲੀ ਪਸ਼ੂ ਆਉਂਦੇ ਆ, ਬਹੁਤ ਸਾਰੇ ਵਪਾਰੀ ਭਰਾ ਵੀ ਇਸ ਘਰੋਂ ਪਸ਼ੂ ਲਿਆ ਕੇ ਅੱਗੇ ਸੇਲ ਕਰਦੇ ਆ। ਅੱਜ ਦੀ ਵੀਡੀਓ 'ਚ ਤਿੰਨ ਜਰਸੀਆਂ ਸੇਲ ਆ। ਬਦਾਮੀ ਰੰਗ ਦੀ ਜਰਸੀ ਵੀ ਹੈਗੀ ਆ, ਕਾਲੇ ਰੰਗ ਦੀ ਜਰਸੀ ਕਾਫੀ ਕਲਰ ਦੀ ਵੀ ਹੈਗੀ ਆ ਤੇ ਚਿੱਟੇ ਰੰਗ ਦੀ, ਵਾਈਟ ਕਲਰ ਦੀ ਚਿੱਟੀ ਚਿੱਟੀ ਗੋਰੀ ਗੋਰੀ ਮੇਮਾਂ ਵਰਗੀ ਜਰਸੀ ਵੀ ਹੈਗੀ ਆ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਨੱਬੇ ਪੰਜ ਛਿਆਹਠ ਤਰਵੰਜਾ ਨੌ ਅਠਾਰਾਂ।
ਗੋਰੀ ਮੇਮ ਕਿੰਨਵੇਂ ਸੂਏ ਸੂਈ ਆ?
ਇਹ ਦੂਜੇ ਸੂਏ ਸੂਈ ਆ, ਅੱਜ ਤੀਜਾ ਡੰਗ ਸੂਈ ਨੂੰ ਹੋ ਗਿਆ।
ਹੂੰ ਹੂੰ
ਜਿਹੜਾ ਬੋਲਾ ਆਪਾਂ ਚੋ ਲੈਣਾ ਬਾਈ ਦਸ ਲੀਟਰ ਆ।
ਦਸ ਲੀਟਰ।
ਜਿਨ੍ਹਾਂ ਤੋਂ ਲਈਏ ਦੁੱਧ, ਉਹ ਕਹਿੰਦੇ ਸੀ ਪੰਦਰਾਂ ਸੋਲਾਂ ਕਿਲੋ ਚੋਂਦੇ ਰਹੇ ਥੱਲੇ ਇਹਦੇ।
ਠੀਕ ਹੈ।
ਬਾਕੀ ਅਗਲਾ ਦੀ ਸਮਝ ਨਾਲ ਲੈ ਲਵੇ, ਕੱਦ ਕਾਠ ਵਜਨ ਵਾਲੀ ਆ, ਪੂਰੀ ਨਿੱਗਰ ਨਰੋਈ ਆ, ਮਗਰ ਇਹਦੇ ਬੱਚਾ ਹੈ।
ਕਿੰਨਾ ਕੁ ਪਿਆ ਜੀ?
ਬਈ ਜਿਨ੍ਹਾਂ ਤੋਂ ਲਈ ਉਹ ਤਾਂ ਕਹਿੰਦੇ ਪੰਦਰਾਂ ਸੋਲਾਂ ਕਿਲੋ ਸਾਡਾ ਚੋਇਆ ਵਾ।
ਸਹੀ ਹੈ।
ਠੀਕ ਆ, ਤੇ ਜਿਹਨੇ ਪੱਠੇ ਪਾਉਣੇ ਆ, ਦਾਣਾ ਪਾਉਣਾ, ਉਹ ਆਪਦਾ ਸਮਝ ਕੇ ਲੈ ਲਵੇ ਵੀ ਜਿੰਨਾ ਕੁ ਚੋ ਸਕਦਾ।
ਜਾਇਜ਼ ਜਿਹਾ ਮੁੱਲ।
ਮੁੱਲ ਤਾਂ ਬਈ ਪੰਤਾਲੀ ਹਜ਼ਾਰ ਰੁਪਈਆ, ਤੇ ਜੇ ਕਿਸੇ ਹੋਰ ਵਪਾਰੀ ਕੋਲ ਹੁੰਦੀ ਤਾਂ ਉਹਨੇ ਪਚਵੰਜਾ ਸੱਠ ਮੁੱਲ ਕਰਨਾ ਸੀਗਾ। ਆਪਣੇ ਰੇਟ ਜਾਇਜ਼ ਹੀ ਹੁੰਦੇ ਆ, ਜਾਇਜ਼ ਕਮਾਈ ਨਾਲ ਪਾ ਕੇ ਮਾਲ ਸੇਲ ਕਰ ਦਿੰਦੇ ਆ। ਦੁੱਧ ਪਿਆ ਜੂ ਪੰਦਰਾਂ ਸੋਲਾਂ ਕਿਲੋ ਵੱਛੀ, ਕੱਦ ਕਾਠ ਵਾਲੀ, ਵਜਨ ਵਾਲੀ ਆ, ਚਵਾਈ ਚੂਈ ਦੀ ਨੰਬਰ ਵਨ।
ਦੋਸਤੋ, ਦੁੱਧ ਬਾਈ ਕਹਿੰਦਾ ਪੰਦਰਾਂ ਸੋਲਾਂ ਕਿਲੋ ਪਿਆਜੂ, ਚਵਾਈ ਚੂਈ ਦੀ ਨੰਬਰ ਇੱਕ ਹੈ। ਹੋਰ ਕਿਸੇ ਦੇ ਘਰੇ ਖੜੀ ਹੁੰਦੀ, ਬਾਈ ਕਹਿੰਦਾ ਪਚਵੰਜਾ ਸੱਠ ਹਜ਼ਾਰ ਮੁੱਲ ਆਉਣਾ ਸੀ, ਆਪਾਂ ਪੰਤਾਲੀ ਹਜ਼ਾਰ ਦੀ ਦੇ ਦੇਣੇ ਆ। ਮੂੰਹ ਮੱਥੇ ਦੀ ਬਹੁਤ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਜਰਸੀ, ਚਿੱਟੇ ਰੰਗ ਦੀ, ਗੋਰੀਆਂ ਮੇਮਾਂ ਵਰਗੀ ਹੈ। ਕੱਦ ਕਾਠ ਵੀ ਪੂਰਾ, ਵਜਨ ਵੀ ਫੁੱਲ ਹੈ ਤੇ ਹਵਾਨਾ ਵੀ ਬਹੁਤ ਸੋਹਣਾ ਠੋਸ ਨਿੱਗਰ ਹੈ। ਮੂੰਹ ਮੱਥੇ ਦੀ ਬਾਹਲੀ ਸੋਹਣੀ ਹੈ। ਦੂਜਾ ਸੂਆ, ਪਰਸੋਂ ਦੀ ਸੂਈ ਹੈ, ਦਸ ਕਿਲੋ ਬੌਲੀ ਤਿਆਰ ਹੈ, ਪੂਰੀ ਭਾਰੀ ਫੁੱਲ ਵਜਨ ਵਾਲੀ। ਦੂਜਾ ਸੂਆ ਜਰਸੀ, ਤਾਜੀ ਸੂਈ ਸਵਾਈ। ਹਵਾਨਾ ਅਮਰੀਕਨ ਵਹਿੜਾਂ ਵਰਗਾ, ਹਵਾਨੇ ਦਾ ਮੁੱਢ ਸੋਹਣਾ, ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਚਵਾਈ ਬਾਈ ਕਹਿੰਦਾ ਇੱਕ ਨੰਬਰ ਹੈ, ਪੰਤਾਲੀ ਹਜ਼ਾਰ ਦੀ ਆਪਾਂ ਦੇ ਦੇਣੀ ਆ, ਬਿਲਕੁਲ ਜਾਇਜ਼ ਮੁੱਲ। ਸਿਆਲੋ ਸਿਆਲ ਕਰਮਾਂ ਵਾਲੀ, ਵਧੀਆ ਖੁੱਲਾ ਦੁੱਧ ਪਿਆਜੂ। ਲੈ ਚੱਲ ਜੱਗੇ। ਦੂਜੇ ਸੂਏ ਜਰਸੀ ਸੂਈ ਆ, ਥਣ ਹੱਥ ਦੀ ਚਵਾਈ ਵਾਲੇ ਆ, ਕੋਈ ਵਾਧੂ ਕੋਈ ਫੋਟ ਨਹੀਂ, ਛਾਂਗ ਨਹੀਂ।
ਚਮਕ ਚੁਮਕ ਪਿੰਡੇ 'ਚ ਪੂਰੀ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਥਣ ਸੋਹਣੇ ਆ, ਚਾਰ ਹੀ ਗੈਪ 'ਚ ਲੱਗੇ ਹੋਏ ਆ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ, ਕਿਉਂਕਿ ਤਿੰਨੇ ਵਹਿੜਾਂ ਸੂਈਆਂ ਸਵਾਈਆਂ। ਜੇ ਕਿਤੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਚਾਰ ਪੰਜ ਵਜੇ, ਹਵਾਨੇ ਬੌਲਿਆਂ ਨਾਲ ਭਰੇ ਹੋਣੇ ਸੀ, ਪਰ ਗਿਆਰਾਂ ਵਜੇ ਵੀਡੀਓ ਬਣਾ ਰਹੇ ਆ, ਸੂਈਆਂ ਸਵਾਈਆਂ ਹੈਗੀਆਂ, ਭਾਵੇਂ ਚਾਰ ਟਾਈਮ ਪੰਜ ਟਾਈਮ ਚੋ ਕੇ ਲੈ ਜਾਓ। ਦੋ ਨੰਬਰ ਤੇ ਆ ਜਾਈਏ ਘੋਲੀਆ ਸਾਹਿਬ।
ਦੋ ਨੰਬਰ ਬਾਈ ਦੂਜੇ ਸੂਏ ਸੂਈ ਆ, ਇਹਨੂੰ ਅੱਜ ਹੈਗਾ ਪੰਜਵਾਂ ਡੰਗ ਸੂਈ ਨੂੰ।
ਹੂੰ ਠੀਕ ਹੈ।
ਦੁੱਧ ਜਿਹੜਾ ਚੋ ਲੈਣਾ ਗਿਆਰਾਂ ਲੀਟਰ ਤਿਆਰ ਆ।
ਕਿੰਨਾ ਕੁ ਪੈ ਜੂ?
ਉਹ ਤਾਂ ਕਹਿੰਦੇ ਜਿਹਤੋਂ ਲਈ ਆ ਬਈ ਤੇਰਾਂ ਚੌਦਾਂ ਕਿਲੋ ਵੀ ਪੀਤਾ ਸੀ ਹਨਾ, ਜਿਹੜਾ ਅੱਜ ਪੰਜਵੇਂ ਡੰਗ ਦੀ ਦਸ ਗਿਆਰਾਂ ਕਿਲੋ ਤਿਆਰ ਆ, ਤੇਰਾਂ ਚੌਦਾਂ ਤਾਂ ਵਧੀਆ ਪਿਆ ਜਾਣਾ।
ਹੂੰ ਜੈ ਜੈ ਮੁੱਲ।
ਇਹ ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਦੋ ਨੰਬਰ ਚਾਲੀ ਹਜ਼ਾਰ ਦੀ। ਅੱਜ ਪੰਜਵਾਂ ਡੰਗ ਬਾਈ ਕਹਿੰਦਾ ਸੂਈ ਨੂੰ ਹੋ ਗਿਆ, ਮਗਰੇ ਦੇ ਵੱਛੀ, ਇੱਕ ਨੰਬਰ ਦੇ ਮਗਰ ਵੱਛਾ। ਗਿਆਰਾਂ ਕਿਲੋ ਬਾਈ ਕਹਿੰਦਾ ਜਿਹੜਾ ਦੁੱਧ ਤੁਸੀਂ ਚੋ ਲੈਣਾ ਤਿਆਰ ਹੈ। ਜਿਹੜੀ ਬਾਈ ਕਹਿੰਦਾ ਪੰਜਾਂ ਡੰਗਾਂ ਦੀ ਸੂਈ, ਮਤਲਬ ਢਾਈ ਦਿਨ ਹੋ ਗਏ ਇਹਨੂੰ ਸੂਈ ਨੂੰ, ਸ਼ਾਮ ਨੂੰ ਤੀਜਾ ਦਿਨ ਕੰਪਲੀਟ ਹੋ ਜੂ, ਛੇਵੀਂ ਚਵਾਈ ਸ਼ਾਮ ਨੂੰ ਲੱਗ ਜਾਣੀ ਅੱਜ। ਜਿਹੜੀ ਦੋਵਾਂ ਤਿੰਨਾਂ ਦਿਨਾਂ ਦੀ ਸੂਈ ਬਾਈ ਕਹਿੰਦਾ ਦਸ ਗਿਆਰਾਂ ਕਿਲੋ ਬੌਲਾ ਦੇਈ ਜਾਂਦੀ ਆ, ਉਹ ਹਿਸਾਬ ਨਾਲ ਬਾਈ ਕਹਿੰਦਾ ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਪਿਆ ਦੇਣਾ, ਚਾਲੀ ਹਜ਼ਾਰ ਦੀ ਦੇ ਦੇਣੀ ਆ।
ਬਾਕੀ ਬਾਈ ਜਿਹਨੇ ਲੈਣੀਆਂ ਵੀਰ ਭਰਾ ਨੇ ਹਨਾ, ਆਪਣਾ ਦੋ ਟਾਈਮ ਚੋ ਕੇ ਲੈ ਕੇ ਜਾਵੇ ਹਨਾ, ਆਪਣੀਆਂ ਚੋ ਕੇ ਲਈਆਂ ਉਹਦੀਆਂ ਚੋ ਕੇ ਲੈ ਕੇ ਜਾਵੇ ਅਗਲਾ।
ਠੀਕ ਹੈ ਦੋਸਤੋ, ਬਾਈ ਕਹਿੰਦਾ ਆਪਣੀਆਂ ਚੋ ਕੇ ਲਈਆਂ, ਜਿਹਦੇ ਵਹਿੜਾਂ ਪਸੰਦ ਆਉਣਗੀਆਂ ਬਾਈ ਕਹਿੰਦਾ ਅਗਲਾ ਵੀ ਸਾਡੇ ਘਰੇ ਆਪਦੀ ਤਸੱਲੀ ਕਰਕੇ ਲਿਜਾਵੇ, ਦੋ ਟਾਈਮ ਚੋ ਕੇ ਲਿਜਾਵੇ। ਦੋਸਤੋ ਵਧੀਆ ਗੱਲ ਹੈ, ਫਿਰ ਡਰ ਡੁਰ ਜਿਹਾ ਨਹੀਂ ਰਹਿੰਦਾ, ਪਤਾ ਨਹੀਂ ਯਾਰ ਦੁੱਧ ਇੰਨਾ ਹੋਊ ਖਣੀ ਐਵੇਂ ਕਹੀ ਜਾਂਦਾ। ਜਦੋਂ ਤੁਸੀਂ ਦੋ ਟਾਈਮ ਚੋ ਲਈਆਂ ਫਿਰ ਤੁਹਾਡਾ ਮਨ ਵੀ ਖੁਸ਼ ਹੋ ਜਾਊਗਾ। ਜਦੋਂ ਦਸ ਦਸ ਗਿਆਰਾਂ ਗਿਆਰਾਂ ਕਿਲੋ ਬੌਲੀ ਤੁਸੀਂ ਦੋ ਟਾਈਮ ਚੋਲੀ, ਆਪੇ ਇਹਨਾਂ ਨੇ ਖੁੱਲਾ ਦੁੱਧ ਪਿਆ ਦੇਣਾ ਤੁਹਾਡੇ ਘਰੇ ਵੀ ਜਾ ਕੇ। ਥਣ ਹੱਥ ਦੀ ਚਵਾਈ ਵਾਲੇ ਆ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਫੈਟ ਚੰਗੀ ਆਉਂਦੀ ਆ।
ਮਗਰ ਵੱਛੀ ਆ ਇਹਦੇ,
ਮਗਰ ਇਹਦੇ ਵੱਛੀ ਆ, ਜਰਸੀ ਨਸਲ ਦੀ ਬਦਾਮੀ ਰੰਗ ਦੀ ਸੋਹਣੀ ਵੱਛੀ ਆ। ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਬੈਠ ਤਿਆਰ ਹੋ ਜੂ, ਮਗਰ ਜਰਸੀ ਨਸਲ ਦਾ ਬੱਚਾ। ਲਾਸਟ ਤੇ ਆ ਜਾ ਘੋਲੀਆ।
ਇਹ ਤੜਕੇ ਸੂਈ ਆ ਪੰਜ ਵਜੇ, ਠੀਕ ਆ, ਪੰਜ ਵਜੇ ਸੂਈ ਆ, ਮਗਰ ਇਹਦੇ ਵੱਛੀ ਆ ਐ ਸ਼ਹਿਰ ਬਰੀਡ ਦੀ, ਜੇਰੋ ਪਈ ਆ ਮਗਰ ਉੱਥੇ ਰੱਖੀ।
ਹਾਂ ਹੂੰ
ਬਾਕੀ ਵੀਡੀਓ ਵੀ ਹੈਗੀ ਜੇ ਕਿਸੇ ਨੇ ਵੇਖਣੀ ਵੀਡੀਓ ਵੇਖ ਲਵੇ ਹਨਾ।
ਹੂੰ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਆਪਾਂ ਸਣੇ ਵੱਛੀ ਤਿੰਨ ਕਿਲੋ ਕੱਢਿਆ ਬੋਲਾ, ਠੀਕ ਆ, ਜਿਹਤੋਂ ਲਈ ਉਹ ਕਹਿੰਦਾ ਅਸੀਂ ਪੰਦਰਾਂ ਕਿਲੋ ਦੁੱਧ ਚੋਇਆ ਬਈ ਇਹਦਾ, ਦੇ ਦਾਂਗੇ ਆਪਾਂ ਜਮਾਂ ਜਾਇਜ਼ ਬਿਆਲੀ ਹਜ਼ਾਰ ਦੀ।
ਠੀਕ ਹੈ ਠੀਕ ਹੈ, ਸਹੀ ਆ। ਬਾਈ ਕਹਿੰਦਾ ਜਿੰਨਾ ਤੋਂ ਮੈਂ ਲਈ ਉਹ ਕਹਿੰਦਾ ਸੀ ਪੰਦਰਾਂ ਕਿਲੋ ਦੁੱਧ ਚੋਇਆ, ਅੱਜ ਹੀ ਸੂਈ ਆ, ਜੇਰ ਪੈ ਗਈ ਆ, ਸੁਬਾਹ ਸੂਈ ਆ। ਹਾਂ ਜੇਰ ਵੇਖ ਲਓ, ਵੀਡੀਓ ਬਣਾਉਣੀ ਕਰਕੇ ਜੇਰ ਨੱਪੀ ਨਹੀਂ। ਮਗਰ ਬੱਚਾ ਵੀ ਬਹੁਤ ਚੰਗੀ ਬਦਾਮੀ ਰੰਗ ਦੀ ਵੱਛੀ ਆ। ਢਾਈ ਕਿਲੋ ਬੌਲੀ ਕਹਿੰਦਾ ਬਾਈ ਕਹਿੰਦਾ ਸੁਬਾਹ ਮੈਂ ਚੋਈ ਆ, ਗਿਆਰਾਂ ਵਜੇ ਵੀਡੀਓ ਬਣਾ ਰਹੇ ਆ, ਪ੍ਰੋਪਰ ਹਵਾਨਾ ਖਾਲੀ ਨਹੀਂ ਕੀਤਾ। ਸ਼ਾਮ ਨੂੰ ਬਾਈ ਕਹਿੰਦਾ ਜਮਾਂ ਸਾਫ਼ ਕਰ ਦਿਆਂਗੇ। ਥਣ ਇਹਦਾ ਵੀ ਚੰਗਾ ਮੋਟਾ ਹੱਥ ਦੀ ਚੁਆਈ ਵਾਲਾ ਗੁਲਾਬੀ ਥਾਣ ਆ, ਗੈਪ 'ਚ ਲੱਗੇ ਹੋਏ ਆ। ਇਹਦਾ ਮੁੱਲ ਕਿੰਨਾ ਜੱਗੇ?
ਇਹਦਾ ਬਿਆਲੀ ਹਜ਼ਾਰ ਰੁਪਈਆ।
ਬਿਆਲੀ ਹਜ਼ਾਰ ਦੀ ਦੇ ਦੇਣੀ ਆ। ਤਿੰਨ ਨੰਬਰ ਇਹਦੇ ਮਗਰ ਵੀ ਵੱਛੀ ਆ, ਬਿਲਕੁਲ ਜਾਇਜ਼ ਮੁੱਲ ਦੀਆਂ ਤਿੰਨ ਸੂਈਆਂ ਸਵਾਈਆਂ ਜਰਸੀ ਵਹਿੜਾਂ।
ਅੱਜ ਦੀ ਵੀਡੀਓ ਦੇ ਵਿੱਚ ਜੇ ਇੱਕ ਵੱਛੀ ਵੇਖਣੀ ਹੋਵੇ ਕੋਈ ਜਿਹੜੀ ਟੌਪਰ ਹੈ, ਇੱਕ ਨੰਬਰ ਅੱਜ ਦੀ ਵੀਡੀਓ ਦੇ ਵਿੱਚ ਪੂਰੀ ਟੌਪ ਵੱਛੀ ਹੈ, ਫੁੱਲ ਜਾਤ ਬਰੀਡ ਹੈ। ਦੁੱਧ ਪੰਦਰਾਂ ਸੋਲਾਂ ਕਿਲੋ ਖੁੱਲਾ ਪਿਆ ਜੂ, ਦਸ ਕਿਲੋ ਬੌਲੀ ਤਿਆਰ ਹੈ, ਪਰਸੋਂ ਦੀ ਸੂਈ ਹੈ, ਪੰਤਾਲੀ ਹਜ਼ਾਰ ਦੀ ਦੇ ਦੇਣੀ। ਹੋਰ ਕਿਸੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ, ਬਾਈ ਕਹਿੰਦਾ ਪਚਵੰਜਾ ਹਜ਼ਾਰ ਮੁੱਲ ਕਰਨਾ ਸੀ ਅਗਲੇ ਨੇ, ਪਰ ਆਪਾਂ ਪੰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਕਰ ਦਿਆਂਗੇ। ਦੋ ਨੰਬਰ ਦਾ ਚਾਲੀ ਹਜ਼ਾਰ ਚੋਂ ਮਾਣ ਹੋ ਜੂ, ਗਿਆਰਾਂ ਕਿਲੋ ਪਰਸੋਂ ਦੀ ਸੂਈ ਥੱਲੇ ਬੌਲਾ ਤਿਆਰ ਆ, ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਤਿੰਨ ਨੰਬਰ ਸੋ ਬਾਈ ਸੂਈ ਆ, ਢਾਈ ਕਿਲੋ ਬੌਲੀ ਕੱਢੀ ਆ, ਕੁਛ ਬੱਚੇ ਨੂੰ ਬੌਲਾ ਪਿਆ ਤਾਂ ਪ੍ਰੋਪਰ ਹਵਾਨਾ ਖਾਲੀ ਨਹੀਂ ਕੀਤਾ। ਪੰਦਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਦੂਜੇ ਸੂਏ ਸੂਈ ਆ, ਇਹ ਬਿਆਲੀ ਹਜ਼ਾਰ ਦੀ। ਫੋਨ ਨੰਬਰ ਸਕਰੀਨ ਤੇ। ਬਿਲਕੁਲ ਜਾਇਜ਼ ਜਿਹੀਆਂ ਕੀਮਤ ਦੀਆਂ ਤਿੰਨ ਜਰਸੀ ਵਹਿੜਾਂ, ਤਿੰਨੇ ਤਾਜ਼ੀਆਂ ਸੂਈਆਂ। ਦੋ ਨੰਬਰ ਤੇ ਤਿੰਨ ਨੰਬਰ ਦੇ ਮਗਰ ਵੱਛੀਆਂ, ਇੱਕ ਨੰਬਰ ਦੇ ਮਗਰ ਵੱਛਾ। ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਫੋਨ ਨੰਬਰ ਜਗਜੀਤ ਘੋਲੀਏ ਦਾ ਸਕਰੀਨ ਤੇ ਚੱਲੀ ਜਾਂਦਾ। ਬਿਲਕੁਲ ਜਾਇਜ਼ ਮੁੱਲ, ਸਿਆਲੋ ਸਿਆਲ ਕਰਮ ਵਾਲੀਆਂ ਵਧੀਆ ਦੁੱਧ ਪਿਆ ਦੇਣਗੀਆਂ। ਜਿਹੜਾ ਕੋਈ ਭੈਣ ਭਰਾ ਲੈ ਗਿਆ ਚੇਤੇ ਹੀ ਰੱਖੂਗਾ, ਕਿਉਂਕਿ ਮੁੱਲ ਜਮਾ ਜਾਇਜ਼, ਬਿਲਕੁਲ ਛੋਟੇ ਭਾਅ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।